ਜਿਹੜਾ ਇੱਕ ਆਹ ਹੁਣ ਸੰਕਟ ਕੱਲ੍ਹ ਦਾ ਸਾਡੇ ਵੱਲ ਚੱਲਿਆ ਕਿ ਕੱਲ੍ਹ ਸ਼ਾਮ ਮੈਨੂੰ ਸਿੰਘ ਸਾਹਿਬ ਜੀ ਦਾ ਟੈਲੀਫੋਨ ਆਇਆ, ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ, ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ, ਉਹਨਾਂ ਨੇ ਇੱਕ ਮੈਨੂੰ WhatsApp ਦੇ ਉੱਤੇ ਮੇਰੇ ਤੇ ਉਹ ਆਪਣਾ ਅਸਤੀਫਾ ਭੇਜਿਆ ਤੇ ਨਾਲ ਦੀ ਨਾਲ ਉਹਨੇ ਟੈਲੀਵਿਜ਼ਨ ਦੇ ਉੱਤੇ ਵੀ ਆਪਣਾ ਬਿਆਨ ਨਸ਼ਰ ਕੀਤਾ। ਮੈਂ ਜਦੋਂ ਮੈਨੂੰ ਟੈਲੀਫੋਨ ਆਇਆ ਉਦੋਂ ਹੀ ਮੈਂ ਕਿਹਾ ਸੀ, ਸਿੰਘ ਸਾਹਿਬ ਜੀ, ਕਿ ਤੁਸੀਂ ਵੱਡੇ ਅਹੁਦੇ ਤੇ ਬੈਠੇ ਆ, ਤੁਹਾਡਾ ਆਦਰ ਤੇ ਸਤਿਕਾਰ ਆ, ਆਪਾਂ ਅਸਤੀਫੇ ਵਾਲੇ ਪਾਸੇ ਨੂੰ ਨਾ ਪਈਏ, ਤੁਸੀਂ ਇਹ ਅਸਤੀਫਾ ਆਪਣਾ ਇਹ ਅਸਤੀਫਾ ਭੇਜੋ ਨਾ, ਵਾਪਸ ਲਓ। ਪਰ ਚਲੋ ਕੋਈ ਨਹੀਂ, ਸ਼ਾਮ ਨੂੰ ਰਾਤ ਨੂੰ ਫਿਰ ਉਹਨਾਂ ਨਾਲ ਗੱਲ ਹੋਈ, ਫਿਰ ਮੈਂ ਉਹਨਾਂ ਦੇ ਨਾਲ ਇਹੋ ਵਿਚਾਰ ਕੀਤੀ ਵੀ ਆਪਾਂ ਤੁਸੀਂ ਕਿਉਂਕਿ ਮੁਖੀ ਆ, ਸਿੰਘ ਸਾਹਿਬਾਨ ਆ, ਮੈਂ ਇਹ ਵੀ ਤੁਹਾਡੇ ਧਿਆਨ ਚ ਲਿਆਉਣਾ ਚਾਹੁੰਦਾ ਕਿ ਜਦ ਦੇ ਉਹਨਾਂ ਨੇ ਦਮਦਮਾ ਸਾਹਿਬ ਦੇ ਨਾਲ ਤਖਤ ਸ੍ਰੀ ਅਕਾਲ ਤਖਤ ਸਾਹਿਬ ਦਾ ਕਾਰਜਕਾਰੀ ਜਥੇਦਾਰ ਤੌਰ ਤੇ ਉਹ ਜ਼ਿੰਮੇਵਾਰੀ ਲਈ ਸੀ, ਉਹ ਜ਼ਿੰਮੇਵਾਰੀ ਉਹਨੇ ਬਾਖੂਬੀ ਨਿਭਾਈ ਆ। ਬੜੇ ਸਮੇਂ ਉੱਤੇ ਥੱਲੇ ਦੇ ਆਏ, ਪਰ ਉਹਨਾਂ ਦੀ ਮੈਂ ਇਸ ਪੱਖ ਤੋਂ ਵੀ ਪ੍ਰਸ਼ੰਸਾ ਕਰਦਾ ਕਿ ਉਹਨਾਂ ਨੇ ਉਹ ਸਾਰੇ ਜਿਉਂ-ਜਿਉਂ ਦੇ ਸਮੇਂ ਆਏ, ਉਹਨਾਂ ਸਮਿਆਂ ਦੇ ਵਿੱਚੋਂ ਸਾਡੀ ਤਰਜਮਾਨੀ ਕੀਤੀ ਤੇ ਇਸ ਕਰਕੇ ਉਹ ਸਾਡੇ ਸਤਿਕਾਰਯੋਗ ਵੀ ਆ। ਤੇ ਜਿਹੜਾ ਅਸਤੀਫਾ ਉਹਨੇ ਦਿੱਤਾ ਕੱਲ੍ਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੁੱਖ ਸੇਵਾ ਹੋਣ ਦੇ ਨਾਤੇ, ਉਹ ਮੈਂ ਅਸਤੀਫਾ ਜਿਹੜਾ ਉਹਨਾਂ ਦਾ ਉਹ ਰੱਦ ਕਰਦਾ, ਉਹ ਅਸਤੀਫਾ ਮੰਨਿਆ ਨਹੀਂ ਜਾਊਗਾ। ਉਹਨਾਂ ਨੂੰ ਮੈਂ ਟੈਲੀਫੋਨ ਤੋਂ ਆ ਥੋੜ੍ਹਾ ਸਮਾਂ ਪਹਿਲਾਂ ਕਨਵੇ ਵੀ ਕਰ ਦਿੱਤਾ ਸੀ ਕਿ ਤੁਸੀਂ ਬਿਹਤਰ ਤਾਂ ਸੀਗਾ ਵੀ ਅਸਤੀਫਾ ਵਾਪਸ ਲੈਂਦੇ, ਪਰ ਕਿਉਂਕਿ ਤੁਹਾਡੀਆਂ ਸੇਵਾਵਾਂ ਸਿੱਖ ਪੰਥ ਪ੍ਰਤੀ ਬਹੁਤ ਸ਼ਲਾਘਾਯੋਗ ਆ ਤੇ ਤੁਹਾਡੀਆਂ ਸੇਵਾਵਾਂ ਦੀ ਹਾਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਭਵਿੱਖ ਦੇ ਵਿੱਚ ਵੀ ਬਹੁਤ ਜ਼ਰੂਰਤ ਆ, ਕਿਉਂਕਿ ਪਿਛਲਾ ਸਾਰਾ ਸਮਾਂ ਉਹਨਾਂ ਦਾ ਤੇ ਆ ਜਿਹੜਾ ਮੂਹਰਲਾ ਸਮਾਂ, ਉਹਦੇ ਵਿੱਚ ਵੱਖ-ਵੱਖ ਅਹੁਦਿਆਂ ਤੇ ਸਾਡੇ ਨਾਲ ਸਲਾਹਾਂ ਵੀ ਕਰਦੇ ਆ ਤੇ ਸਾਡੀ ਯੋਗ ਅਗਵਾਈ ਵੀ ਕਰਦੇ ਆ। ਸੋ ਉਹ ਸਾਰਿਆਂ ਪੱਖਾਂ ਨੂੰ ਮੁੱਖ ਰੱਖਦੇ ਹੋਏ ਉਹ ਜਿਹੜਾ ਅਸਤੀਫਾ ਆ ਉਹ ਨਾ ਮਨਜ਼ੂਰ ਕੀਤਾ ਜਾਂਦਾ, ਰੱਦ ਕੀਤਾ ਜਾਂਦਾ। ਤੇ ਉਹਨਾਂ ਨੂੰ ਮੈਂ ਬੇਨਤੀ ਕਰਦਾ ਨਿਮਰਤਾ ਸਹਿਤ ਕਿ ਜਿਵੇਂ ਅੱਗੇ ਤੁਸੀਂ ਸਾਡੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਤੇ ਬਤੌਰ ਪੰਜ ਸਿੰਘ ਸਾਹਿਬਾਨ ਅਗਵਾਈ ਕਰਦੇ ਆ, ਉਸੇ ਤਰ੍ਹਾਂ ਸਾਡੀ ਜਿਹੜੀ ਆ ਯੋਗ ਅਗਵਾਈ ਤੁਸੀਂ ਕਰਨੀ ਆ।